ਪੰਜਾਬ ਸਰਕਾਰ ਲਗਾਤਾਰ ਸੂਬੇ ਦੇ ਵਿਕਾਸ ਕਾਰਜਾਂ ਨੂੰ ਪੂਰਾ ਕਰਨ 'ਚ ਲੱਗੀ ਹੋਈ ਹੈ, ਜਿਸ ਦੇ ਚਲਦਿਆਂ ਹਲਕਾ Mohali ਦੇ ਸੈਕਟਰ ਜੰਕਸ਼ਨ ਛਿਹੱਤਰ ਸਤੱਤਰ ਤੋਂ ਜੰਕਸ਼ਨ ਅੱਸੀ ਇਕਿਆਸੀ ਚੁਰਾਸੀ ਪਚਾਸੀ ਤੱਕ ਇੱਕ ਸੌ ਪੰਜਾਹ ਫੁੱਟ ਚੌੜੀ ਸੜਕ ਦੇ ਵੱਖ-ਵੱਖ ਜੰਕਸ਼ਨ ਤੇ ਰੋਟਰੀ ਦੀ ਉਸਾਰੀ ਦੇ ਕੰਮ ਦਾ ਨੀਂਹ ਪੱਥਰ Mohali ਤੋਂ ਵਿਧਾਇਕ Kulwant Singh ਵੱਲੋਂ ਰੱਖਿਆ ਗਿਆ। ਉਹਨਾਂ ਕਿਹਾ ਕਿ ਅਸੀਂ ਲੋਕਾਂ ਨਾਲ ਵਾਅਦੇ ਕਰਦੇ ਹਾਂ ਕਿ ਸਰਕਾਰ ਨੇ ਜਿਹੜੇ ਵੀ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਹਨ, ਉਹ ਜਲਦ ਹੀ ਸਾਰੇ ਪੂਰੇ ਕੀਤੇ ਜਾਣਗੇ।
ਅੱਜ ਜਿਹੜਾ ਅਸੀਂ ਉਦਘਾਟਨ ਕੀਤਾ, ਉਦਘਾਟਨ ਨਹੀਂ, ਜਿਹੜਾ ਫਾਊਂਡੇਸ਼ਨ ਸਟੋਨ ਰੱਖੇ ਨੇ, ਉਹ ਪਝੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਅਲੱਗ-ਅਲੱਗ ਪ੍ਰੋਜੈਕਟਾਂ ਦੇ ਰੱਖੇ ਨੇ, ਜਿਹਦੇ ਵਿੱਚੋਂ ਪੰਜ ਤਾਂ ਰਾਊਂਡ ਅਬਾਊਟ ਬਣ ਰਹੇ ਨੇ, ਚੌਂਕ ਬਣ ਰਹੇ ਨੇ, ਜਿਨ੍ਹਾਂ 'ਤੇ ਕਰੀਬ ਪੰਦਰਾਂ ਕਰੋੜ ਰੁਪਏ ਦੀ ਲਾਗਤ ਆਉਣੀ ਆ, ਔਰ ਦੋ ਪੁਲ ਬਣ ਰਹੇ ਨੇ I T city ਦੇ ਵਿੱਚ, ਜਿਨ੍ਹਾਂ 'ਤੇ ਪੱਚੀ ਕਰੋੜ ਰੁਪਏ ਦੀ ਲਾਗਤ ਆਉਣੀ ਆ, ਔਰ ਨਾਲ ਹੀ ਦੋ ਬਣ ਇਹ ਸੜਕ ਜਿਹੜੀ ਆ ਗਿਆਰਾਂ ਫੇਸ ਤੋਂ ਲੈ ਕੇ ਕੁੰਬੜਾ ਚੌਂਕ ਤੱਕ, ਸੱਤ ਫੇਸ ਔਰ ਸੱਤਰ ਸੈਕਟਰ ਦੇ ਜੰਕਸ਼ਨ ਤੋਂ ਲੈ ਕੇ ਇਹ ਜਿਹੜੀ ਗਿਆਰਾਂ ਫੇਸ ਤੱਕ ਸੜਕ ਆ ਜਿਹੜੀ ਇਹ ਡਬਲ ਬਣ ਰਹੀ ਆ, ਅਤੇ ਇਹਦੇ 'ਤੇ ਵੀ ਪੱਚੀ ਕਰੋੜ ਰੁਪਇਆ ਜਿਹੜਾ ਉਹ ਖਰਚ ਆਉਣਾ। ਡਬਲ ਰੋਡ ਬੜੀ ਦੇਰ ਦੀ ਡਿਮਾਂਡ ਸੀ ਅਤੇ ਟ੍ਰੈਫਿਕ ਦਾ ਬੜੀ ਪ੍ਰੋਬਲਮ ਆਈ ਹੋਈ ਸੀ, ਅਤੇ ਅੱਜ ਜਿਹੜਾ ਇਨਾਗੂਰੇਸ਼ਨ ਦਾ ਇਨਾਗੂਰੇਸ਼ਨ ਕੀਤੇ ਗਏ ਨੇ, ਉਹ ਪਝੱਤਰ ਕਰੋੜ ਰੁਪਏ ਦੇ ਕਰੀਬ ਨੇ ਜਿਹੜੇ ਉਹ ਪ੍ਰੋਜੈਕਟ ਨੇ।
ਰਾਊਂਡ ਅਬਾਊਟ ਦੀ ਜਿਹੜੀ ਤੁਸੀਂ ਗੱਲ ਕੀਤੀ ਗਈ ਆ, ਪਹਿਲਾਂ ਆਰਜ਼ੀ ਤੌਰ ਤੇ ਬਣਾਏ ਗਏ ਸੀ, ਕੀ ਤਜਰਬਾ ਰਿਹਾ? ਕੀ ਕੋਈ ਸਰਵੇ ਕੀਤਾ ਸੀ ਵੀ ਹਾਂ ਇਹਦੇ ਨਾਲ ਐਕਸੀਡੈਂਟ ਕੇਸ ਘੱਟ ਹੁੰਦੇ ਨੇ ਜਾਂ ਉਹਦੇ ਨਾਲ ਫਰਕ ਪਿਆ, ਉਸ ਤੋਂ ਬਾਅਦ ਜਿਹੜਾ ਪ੍ਰੋਜੈਕਟ ਇਹ ਲਾਂਚ ਕੀਤਾ ਜਾਂਦਾ?
ਨਹੀਂ, ਅਸੀਂ ਪਹਿਲਾਂ ਦੇਖੋ ਐਸਟੀਮੇਟ ਬਣ ਰਹੇ ਸੀ, ਪਾਸ ਹੋਣੇ ਸੀ, ਟੈਂਡਰ ਲੱਗਣੇ ਸੀ, ਅਤੇ ਟੈਂਡਰ ਲੱਗਣ ਤੋਂ ਬਾਅਦ ਹੀ ਇਹ ਇਹਨਾਂ ਦਾ ਕੰਮ ਸ਼ੁਰੂ ਹੋਣਾ ਸੀ। ਉਨੀ ਦੇਰ ਸਾਡੇ ਕੋਲ ਟਾਈਮ ਸੀ। ਅਸੀਂ ਇਹ ਸੀ ਵੀ ਲੋਕ ਥੋੜ੍ਹਾ ਜਿਹਾ ਇਹ ਸਮਝ ਲੈਣ ਅਤੇ ਲੋਕਾਂ ਦੇ ਮਾਈਂਡ ਸੈੱਟ ਹੋ ਜਾਵੇ ਵੀ ਇੱਥੇ ਚੌਂਕ ਬਣਨੇ ਨੇ, ਇਸ ਕਰਕੇ ਅਸੀਂ ਉੱਥੇ ਉਹ ਟੈਂਪਰੇਰੀ ਪ੍ਰਬੰਧ ਕੀਤਾ ਸੀ, ਅਤੇ ਹੁਣ ਪਰਮਾਨੈਂਟ ਪ੍ਰਬੰਧ ਆ ਜਿਹੜਾ ਉਹ ਹੋਣ ਜਾ ਰਿਹਾ। ਔਰ ਮੈਂ ਸਮਝਦਾ ਵੀ ਇਹਦੇ ਨਾਲ ਜਿੱਥੇ ਟਰੈਫਿਕ ਸੁਚਾਰੂ ਢੰਗ ਨਾਲ ਚੱਲੂਗੀ, ਉੱਥੇ ਸ਼ਹਿਰ ਦੀ ਖੂਬਸੂਰਤੀ ਵੀ ਕਾਇਮ ਹੋਊਗੀ, ਔਰ ਨਾਲ ਜਿਹੜਾ ਇਹ ਚੰਡੀਗੜ੍ਹ ਤਰਜ਼ 'ਤੇ ਬਣਾਇਆ ਗਿਆ ਸੀ Mohali, ਉਹਦੀ ਪਲੈਨਿੰਗ ਉੱਦਾਂ ਕੀਤੀ ਗਈ ਸੀ, ਉਹਦੇ ਮੁਕਾਬਲੇ ਆ ਕੇ ਖੜ੍ਹਾ ਹੋ ਜਾਊਗਾ।
ਤੇ ਹੁਣ ਅਗਲਾ ਕੀ ਪ੍ਰੋਜੈਕਟ ਹੈ ਇਹਦੇ ਵਿੱਚ? ਕਿਉਂਕਿ ਕੈਮਰੇ ਦੀ ਗੱਲ ਕੀਤੀ ਹੈ, ਕਦੋਂ ਤੱਕ ਇੰਸਟਾਲ ਹੋ ਜਾਣਗੇ? ਕਿਉਂਕਿ ਚੌਂਕ ਤਾਂ ਬਣਨ ਲੱਗ ਗਏ ਤੇ ਲੋਕ ਟ੍ਰੈਫਿਕ ਦਾ ਜਿਹੜਾ ਲੰਘਣ ਬੜਾ ਕਰਦੇ ਨੇ Mohali 'ਚ।
ਦੇਖੋ, ਮੇਰੀ ਬੇਨਤੀ ਇਹ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਜੋ ਕਹਿੰਦੀ ਆ ਉਹ ਕਰਦੀ ਆ। ਅੱਜ ਦਾ ਕੋਈ ਐਸਾ ਇੱਕ ਕੰਮ ਦੱਸੋ ਵੀ ਅਸੀਂ ਕੋਈ ਵਾਅਦਾ ਕੀਤਾ ਹੋਵੇ ਅਤੇ ਪੂਰਾ ਨਾ ਕੀਤਾ ਹੋਵੇ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਸਮੁੱਚੀ ਕੈਬਨਿਟ ਨਾਲ ਐਮ ਐਲ ਏ ਸਾਰੀ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ। ਔਰ ਜਿੱਥੋਂ ਤੱਕ ਕੈਮਰਿਆਂ ਦਾ ਸਵਾਲ ਆ, ਕੈਮਰੇ ਬਕਾਇਦਾ ਤੌਰ 'ਤੇ ਪਿਛਲੇ ਬਜਟ ਦੇ ਵਿੱਚ ਪੈਸੇ ਰੱਖਤੇ ਸੀ, ਪੰਦਰਾਂ ਕਰੋੜ ਰੁਪਈਆ ਪਿਆ ਕੈਮਰਿਆਂ ਵਾਸਤੇ, ਅਤੇ ਮਾਨਯੋਗ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਬਕਾਇਦਾ ਲਿਖਤੀ ਭਰੋਸਾ ਦਵਾਇਆ ਵੀ ਸਤੰਬਰ ਤੱਕ ਤੀਹ ਸਤੰਬਰ ਤੱਕ ਕੰਟਰੋਲ ਰੂਮ ਬਣ ਕੇ ਤਿਆਰ ਹੋ ਜਾਊਗਾ, ਕੈਮਰੇ ਲੱਗ ਜਾਣਗੇ ਅਤੇ ਜਿਹੜਾ ਲੋਕਾਂ ਨੂੰ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ, ਜਿਹਦੇ ਨਾਲ ਸਿਕਿਉਰਿਟੀ ਤਾਂ ਹੋਊਗੀ ਹੋਊਗੀ ਅਤੇ ਨਾਲ ਟਰੈਫਿਕ ਆ ਜਿਹੜੀ ਉਹ ਵੀ ਸੁਚਾਰੂ ਢੰਗ ਦੇ ਨਾਲ ਚੱਲੂਗੀ।
ਐਮਐਲਏ ਸਾਹਿਬ, ਪ੍ਰਾਈਵੇਟ ਹਸਪਤਾਲਾਂ ਦਾ ਜਿਹੜਾ ਤੁਸੀਂ ਮਾਮਲਾ ਵਿਧਾਨ ਸਭਾ ਦੇ ਵਿੱਚ ਉਠਾਇਆ ਹੈ, ਉਹਨੂੰ ਲੈ ਕੇ ਕੋਈ ਐਕਸ਼ਨ ਹੋ ਰਿਹਾ ਜਾਂ ਕਿਉਂਕਿ ਬਹੁਤ ਸਾਰੇ ਪ੍ਰਾਈਵੇਟ ਇਸ ਤਰ੍ਹਾਂ ਦੇ ਹਸਪਤਾਲ ਨੇ, ਉਹ ਆਮ ਲੋਕ ਤਾਂ ਕੀ, ਬਹੁਤ ਸਾਰੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੀ ਜਿਹੜੀ ਸੁਣ- ਸੁਣਵਾਈ ਨਹੀਂ ਕਰਦੇ, ਹਾਲਾਤ ਤਾਂ ਇੱਕ ਪਾਸੇ ਰਿਹਾ, ਮੀਡੀਆ ਨਾਲ ਵੀ ਕਾਫੀ ਜ਼ਿਆਦਾ ਉਹਨਾਂ ਦਾ ਬਿਹੇਵੀਅਰ ਬੜਾ ਗਲਤ ਉਹਨਾਂ ਦਾ।
ਨਹੀਂ, ਦੇਖੋ, ਗੱਲ ਇਹ ਹੈ ਵੀ ਮੈਂ ਤਾਂ ਵਿਧਾਨ ਸਭਾ ਦੇ ਵਿੱਚ ਸਵਾਲ ਚੁੱਕਿਆ ਔਰ ਸੇਮ ਡੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਆਮ ਆਦਮੀ ਪਾਰਟੀ ਤੁਰੰਤ ਐਕਸ਼ਨ ਕਰਦੀ ਆ। ਜਿੱਦਣ ਮੈਂ ਸਵਾਲ ਚੁੱਕਿਆ, ਇਹ ਵੀ ਮਹਿਕਮਾ ਮਾਨਯੋਗ ਮੁੱਖ ਮੰਤਰੀ ਕੋਲ ਹੈ, ਕਿਉਂਕਿ ਹਾਊਸਿੰਗ ਡਿਪਾਰਟਮੈਂਟ ਦੇ ਅੰਡਰ ਸੀ ਆਉਂਦੇ ਸਾਰੇ ਇਹ। ਸੇਮ ਡੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਨੋਟਿਸ ਨੇ ਜਾਰੀ ਹੋ ਚੁੱਕੇ ਨੇ ਔਰ ਉਹਨਾਂ ਨੂੰ ਕਹਿ ਦਿੱਤਾ ਜਾ ਚੁੱਕਿਆ ਵੀ ਜਿੱਥੇ ਜਿਹੜੀ ਜਗ੍ਹਾ ਤੁਸੀਂ ਪਾਰਕਿੰਗ ਲਈ ਅੰਦਰ ਰੱਖੀ ਆ, ਉੱਥੇ ਹੀ ਪਾਰਕਿੰਗ ਕਰਾਈ ਜਾਵੇ ਅਤੇ ਬਾਹਰ ਪਾਰਕਿੰਗ ਨਾ ਕਰਾਈ ਜਾਵੇ। ਔਰ ਬਹੁਤ ਜਲਦੀ ਜੇ ਉਹਨਾਂ ਨੇ ਇਹ ਕੰਮ ਨਾ ਕੀਤਾ ਤਾਂ ਉਹਨਾਂ 'ਤੇ ਐਕਸ਼ਨ ਹੋਣਾ ਤੈਅ ਸਮਝੋ ਤੁਸੀਂ, ਇਹ ਹੋਏ ਜਾਣਾ।
ਠੀਕ।